ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਬਹੁਤ ਮੁੰਡੇ ਨਵੇਂ ਫਾਰਮ ਖੋਲ੍ਹਣ ਦੀ ਜਿਹੜੇ ਵਿਉਂਤ ਕਰ ਰਹੇ ਨੇ ਜਾਂ ਨਵਾਂ ਫਾਰਮ ਬਣਾਉਣ ਦੀ ਵਿਉਂਤ ਕਰਦੇ ਨੇ, ਵਿੱਚ ਬਾਈ ਫੋਨ ਕਰਦੇ ਨੇ, ਬਾਈ ਅਸੀਂ ਕੰਮ ਤਾਂ ਕਰ ਲਈਏ, ਵੀ ਡਰ ਲੱਗਦਾ ਯਾਰ ਵੀ ਇਸ ਕੰਮ 'ਚ ਕਿਤੇ ਮਾਰ ਨਾ ਪੈ ਜੇ ਸਾਨੂੰ, ਐਂ ਨਾ ਹੋ ਜੇ। ਦੇਖੋ, ਇਸ ਕੰਮ 'ਚ ਬਾਈ ਕੋਈ 1 ਰੁਪਈਏ ਦੀ ਵੀ ਮਾਰ ਨਹੀਂ। ਜਿਹੜੇ ਕਿਸੇ ਨੇ ਵੀ ਨਵਾਂ ਡੇਅਰੀ ਫਾਰਮ ਕਰਨਾ, ਪਹਿਲਾਂ ਦੋ ਚਾਰ ਮੱਝਾਂ ਲੈ ਕੇ ਕੰਮ ਤੋਰੋ, ਤੁਹਾਨੂੰ ਇਨਕਮ ਵੀ ਪਤਾ ਲੱਗੂ ਤੇ ਤੁਹਾਨੂੰ ਘਾਟਾ ਵਾਧਾ ਸਾਰਾ ਪਤਾ ਲੱਗੂ। ਉਹਦੇ ਵਿੱਚ ਤੁਹਾਨੂੰ ਕੱਖ ਪਾਣ ਦਾ, ਸੰਨੀ ਰਲਾਣ ਦਾ, ਦੁੱਧ ਪਾਣ ਦਾ, ਸਾਰਾ ਉਹਦੇ ਵਿੱਚ ਚਾਰ ਮੈਸਾਂ ਤੋਂ ਤੁਹਾਨੂੰ ਨੌਲੇਜ ਆਊਗੀ। ਜੇ ਉਸ ਚਾਰ ਮੈਸਾਂ ਨਾਲ ਵਧੀਆ ਤੁਹਾਡਾ ਕਾਰੋਬਾਰ ਰੁੜਦਾ ਹੈ, ਚਾਰ ਮੱਝਾਂ ਇੱਕ ਗਾਂ ਤੇ, ਤਾਂ ਤੁਸੀਂ ਅੱਗੇ ਵਧਾ ਲਓ। ਨਹੀਂ 40-40 ਲੱਖ ਰੁਪਈਏ ਦਾ ਤੁਸੀਂ ਬਾਹਰ ਵੀ ਤਾਂ ਰਿਸਕ ਲੈਂਦੇ ਹੋ, 30 ਲੱਖ ਲਾ ਕੇ, 40 ਲੱਖ ਲਾ ਕੇ, ਜਿਹੜਾ ਆਪਾਂ ਬਾਹਰ ਦਾ ਐਡਾ ਵੱਡਾ ਰਿਸਕ ਲੈਂਦੇ ਹਾਂ, ਉੱਥੇ ਜਾ ਕੇ ਕਿਹੜਾ ਆਪਾਂ ਨਾਲ ਦੀ ਨਾਲ ਹੀ ਕਮਾਉਣ ਲੱਗ ਜਾਂਦੇ ਹਾਂ। ਤਾਂ ਤੁਸੀਂ ਕਈ ਬਾਈ ਕਹਿੰਦੇ ਨੇ ਵੀ ਬਾਈ ਯਾਰ ਸਾਨੂੰ ਇਸ ਕੰਮ ਤੋਂ ਡਰ ਲੱਗਦਾ ਹੈ। ਡਰ ਤਾਂ ਐਂ ਆ ਬਾਈ, ਇੱਕ ਮੱਝ ਜੇ ਤੁਸੀਂ ਲੈਂਦੇ ਹੋ, ਇੱਕ ਮੱਝ ਇੱਕ ਸੂਏ 'ਚ ਆਪਦਾ ਆਪ ਜਮਾਂ ਫ੍ਰੀ ਕਰਦੀ ਹੈ। ਐਂਡ ਤੇ ਚਾਹੇ ਤੁਸੀਂ ਉਹਨੂੰ, ਤੁਹਾਡੀ ਖਾਲੀ ਵਿਕਦੀ ਹੈ, ਚਾਹੇ ਤੁਹਾਡੀ ਗੱਭਣ ਰਹਿ ਕੇ ਵਿਕਦੀ ਹੈ, ਉਹ ਸਾਰੀ ਤੁਹਾਨੂੰ ਬਚਤ ਹੈ। ਤੇ ਅੱਗੇ ਤੁਸੀਂ ਜੇ ਗੱਭਣ ਕਰਾ ਕੇ ਉਹਨੂੰ ਰੱਖਦੇ ਹੋ ਤਾਂ ਅਗਲਾ ਸੂਆ ਤੁਹਾਡਾ ਸੇਫ ਜਮਾਂ ਸਾਰਾ ਤੁਹਾਡਾ। ਉਹ ਇੱਕ ਸੂਏ 'ਚ ਆਪਦਾ ਆਪ ਮੱਝ ਟੋਟਲੀ ਫ੍ਰੀ ਕਰਦੀ ਹੈ। ਕੋਈ ਵੀ ਐਵੇਂ ਦਾ ਪਸ਼ੂ ਨਹੀਂ ਹੋਊਗਾ ਵੀ ਜਿਹੜਾ ਤੁਹਾਨੂੰ ਮਾਰ ਪਾ ਜੇ। ਹਾਂ, ਕਈ ਵਾਰੀ ਕੋਈ ਪਸ਼ੂ ਚਲੋ ਦੁੱਧ ਨਹੀਂ ਚੱਲਦਾ ਜਾਂ ਕਿਸੇ ਕਾਰਨਾਂ ਕਰਕੇ ਦੁੱਧ ਰੁਕ ਜਾਂਦਾ, 2-4 ਕਿਲੋ ਤੇ ਅੜ ਜਾਂਦਾ, ਤਾਂ ਉਹ 'ਚ ਜ਼ਰੂਰ 10-20 ਹਜ਼ਾਰ ਰੁਪਈਏ ਦੀ ਮਾਰ ਪੈ ਸਕਦੀ ਹੈ, ਨਹੀਂ ਅਦਰਵਾਈਜ਼ ਕੋਈ ਮਾਰ ਨਹੀਂ। ਦੇਖੋ, ਰਿਸਕ ਤਾਂ ਹਰ ਇੱਕ ਕੰਮ 'ਚ ਹੈ। ਜੇ ਆਪਾਂ ਖੇਤੀ ਕਰਦੇ ਹਾਂ ਜਾਂ ਠੇਕੇ ਤੇ ਜ਼ਮੀਨਾਂ ਲੈਂਦੇ ਹਾਂ ਤਾਂ ਉਸ ਪਰਮਾਤਮਾ ਦੇ ਭਰੋਸੇ ਲੈਂਦੇ ਹਾਂ, ਉਹ 'ਚ ਵੀ ਆਪਾਂ ਨੂੰ ਰਿਸਕ ਹੈ ਤੇ ਪਸ਼ੂਆਂ ਦੇ ਵੀ ਐਵੇਂ ਆ। ਦੇਖੋ, ਰਿਸਕ ਤਾਂ ਹਰ ਇੱਕ ਜ਼ਿੰਦਗੀ 'ਚ ਲੈਣਾ ਪੈਣਾ ਹੈ। ਇਹ ਤਾਂ ਹੈ ਨਹੀਂ ਵੀ ਆਪਾਂ ਬਿਨਾਂ ਰਿਸਕ ਤੋਂ ਕੋਈ ਵੀ ਕੰਮ ਕਰ ਲਾਂਗੇ। ਅਸੀਂ ਵੀ ਜਦੋਂ ਸ਼ੁਰੂ ਤੋਂ ਉੱਠੇ ਤੇ ਤਾਂ ਇੱਕ ਦੋ ਪਸ਼ੂਆਂ ਤੋਂ ਹੀ ਸ਼ੁਰੂ ਕਰਿਆ ਤੀ। ਹੌਲੀ ਹੌਲੀ ਚੱਲਦੇ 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 ਅੱਜ ਸਾਡੇ ਕੋਲੇ 35-40 ਪਸ਼ੂ ਟੋਟਲ ਹੋ ਰਹੇ ਨੇ ਤੇ ਵਿੱਚ ਸੇਲ ਵੀ ਹੋਈ ਜਾਂਦੇ ਨੇ। ਹੁਣ ਮੁੰਡਾ ਗੈਰੀ ਹੈ ਚੂੜ ਚੱਕ ਤੋਂ, ਆਪਣੇ ਤੋਂ ਚਾਰ ਮੱਝਾਂ ਇਕੱਠੀਆਂ ਲੈ ਗਏ ਤੇ ਦੋ ਭਾਈ ਬਾਹਰ ਜਾਣ ਦਾ ਵੀਜ਼ਾ ਆ ਰਹੇ ਤੇ ਉਹਨਾਂ ਨੇ ਕੈਂਸਲ ਕਰਕੇ, ਉਹਦਾ ਡੈਡੀ ਬੜਾ ਖੁਸ਼ ਹੋਇਆ, ਕਹਿੰਦਾ ਬਾਈ ਤੈਨੂੰ ਦੇਖ ਕੇ ਅਸੀਂ ਬਹੁਤ ਪ੍ਰਭਾਵਿਤ ਹੋਏ ਹਾਂ। ਤੇ ਉਹਨੇ ਆਪਦੇ ਮੁੰਡਿਆਂ ਨੂੰ ਚਾਰ ਮੱਝਾਂ ਇਕੱਠੀਆਂ ਮੇਰੇ ਤੋਂ ਇੱਕ ਦਿਨ 'ਚ ਲੈ ਕੇ ਕੰਮ ਚਲਵਾਤਾ ਤੇ ਅੱਜ ਉਹ 17-18 ਪਸ਼ੂਆਂ ਦਾ ਸ਼ੈੱਡ ਪਾ ਰਹੇ ਨੇ। ਚੂੜ ਚੱਕ ਤੋਂ ਮੁੰਡਾ ਗੈਰੀ, ਜਿਹੜਾ ਮਰਜ਼ੀ ਪੁੱਛ ਵੀ ਸਕਦਾ, ਉਹਨਾਂ ਨੇ ਪੇਜ ਵੀ ਬਣਾਇਆ, ਆਪਾਂ ਮੈਂਸ਼ਨ ਕਰਾਂਗੇ। ਤੇ ਹੁਣ ਉਹ ਵੱਡਾ ਸ਼ੈੱਡ ਪਾ ਰਹੇ ਨੇ, ਹੁਣ ਉਹਨਾਂ ਨੇ 17-18 ਡੰਗਰ ਲੈਣੇ ਨੇ। ਮੈਨੂੰ ਫੋਨ ਆਇਆ, ਕਹਿੰਦੇ ਬਾਈ ਸਾਨੂੰ ਵਧੀਆ ਪਸ਼ੂ ਕੱਢ ਕੇ ਦੇ, ਲੈਣੇ ਤੇਰੇ ਤੋਂ ਹੀ ਨੇ। ਤੇ ਉਹਨਾਂ ਨੂੰ ਹੌਲੀ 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 4 ਮਹੀਨਿਆਂ 'ਚ ਪੂਰਾ, ਕਹਿੰਦੇ ਬਾਈ ਬਹੁਤ ਸੋਹਣੀ ਇਨਕਮ ਹੈ, ਘਰਾਂ 'ਚ ਦੁੱਧ ਪਾਉਂਦੇ ਨੇ ਉਹ। ਤੇ ਵਧੀਆ ਹੁਣ ਉਹਨਾਂ ਨੇ ਦੋਏ ਭਾਈਆਂ ਨੇ ਉਰੇ ਰਹਿ ਕੇ ਆਪਦਾ ਕੰਮ ਤੋਰ ਲਿਆ, ਹੁਣ ਵੱਡਾ ਕਾਰੋਬਾਰ ਕਰ ਰਹੇ ਨੇ। ਦੇਖੋ, ਜੇ ਕਿਸੇ ਦੇ ਅੰਦਰ ਮਿਹਨਤ ਕਰਨ ਦੀ ਲਗਨ ਹੈ ਵੀ ਹਾਂ ਮੈਂ ਕਰ ਸਕਦਾ, ਤਾਂ ਘਾਟਾ ਇੱਕ ਪੈਸੇ ਦਾ ਨਹੀਂ। ਜਿਹੜੇ ਵੀ ਨਵੇਂ ਮੁੰਡੇ ਵਿਹਲੇ ਨੇ ਜਾਂ ਕੋਈ ਕੰਮ ਨਹੀਂ ਜਾਂ ਕੋਈ ਨੌਕਰੀ ਨਹੀਂ ਮਿਲ ਰਹੀ, ਜਿੰਨਾ ਟਾਈਮ ਨੌਕਰੀ ਨਹੀਂ ਮਿਲਦੀ ਜਾਂ ਕੋਈ ਕੰਮ ਹੋਰ ਨਹੀਂ ਮਿਲਦਾ, ਓਨਾ ਟਾਈਮ ਤੁਸੀਂ ਦੋ ਤਿੰਨ ਪਸ਼ੂ ਤੋਂ ਸ਼ੁਰੂ ਕਰਕੇ ਦੇਖ ਲਓ। ਰਾਸ ਆ ਗਿਆ ਠੀਕ ਹੈ, ਨਾ ਰਾਸ ਆਇਆ ਤੁਹਾਡਾ ਨੁਕਸਾਨ ਤਾਂ ਕੋਈ ਹੈ ਨਹੀਂ ਇੱਕ ਪੈਸੇ ਦਾ ਵੀ, ਓਨੇ ਦੀਆਂ ਤੁਹਾਡੀਆਂ ਮੱਝਾਂ ਵਿਕ ਜਾਣਗੀਆਂ। ਜੇ ਤੁਸੀਂ ਨਹੀਂ ਵੀ ਕਰਨਾ ਚਾਹੁੰਦੇ, ਦੁੱਧ ਪਾ ਕੇ ਜਿੰਨੇ ਦਾ ਮੱਝ ਦੇਗੀ ਦੇਗੀ, ਬਾਕੀ ਤੁਹਾਡੇ ਸੇਫ ਨੇ। ਇਸ ਕਰਕੇ ਜਿਹੜਾ ਵੀ ਬਾਈ ਕਹਿੰਦਾ ਵੀ ਮੱਝਾਂ 'ਚ ਕੁਛ ਬਚਦਾ ਨਹੀਂ, ਬਚਦਾ ਨਹੀਂ, ਬਚਦਾ ਬਾਈ ਆਰਾਮ ਨਾਲ। ਇੱਕ ਮੱਝ 10 ਤੋਂ 12 ਹਜ਼ਾਰ ਰੁਪਏ ਮਹੀਨਾ ਛੱਡ ਕੇ ਜਾਂਦੀ ਹੈ, 10 ਕਿਲੋ ਤੋਂ ਬਾਹਰ ਹੈ ਜੀ, 14 ਤੋਂ ਥੱਲੇ, 10 ਤੋਂ ਬਾਹਰ। ਇੱਕ ਮੈਂਸ ਇੱਕ ਮਹੀਨੇ ਦਾ 10 ਤੋਂ 12 ਹਜ਼ਾਰ ਰੁਪਈਆ ਕਮਾਈ ਆਰਾਮ ਨਾਲ ਦਿੰਦੀ ਹੈ ਤੇ ਕੋਈ ਦਿੱਕਤ ਨਹੀਂ ਇਹੋ ਜਿਹੀ, ਕੋਈ ਪਰੇਸ਼ਾਨੀ ਨਹੀਂ। ਵਧੀਆ ਕਾਰੋਬਾਰ ਹੈ, ਵਧੀਆ ਧੰਦਾ ਹੈ। ਅੱਜ ਕੱਲ੍ਹ ਤਾਂ ਲੋਕ ਗੋਹੇ ਤੋਂ ਵੀ ਰੁਪਈਆ ਕਮਾ ਰਹੇ ਨੇ, ਇਹੋ ਜਿਹੀ ਗੱਲ ਨਹੀਂ ਵੀ ਪੈਸੇ ਨਾ ਬਣਨ। ਤਾਂ ਵਧੀਆ ਧੰਦਾ ਹੈ, ਜਿਵੇਂ ਮਰਜ਼ੀ ਰਹਿ ਕੇ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।